ਪਾਣੀ ਉੱਥੇ ਪੀ ਲੈਂਦੇ। ਮਹਾਰਾਜ 32 ਮੀਲ ਦਾ ਪੈਂਡਾ ਤੈਅ ਕਰਕੇ ਕੱਲਾ ਪਾਣੀ ਪੀਣ ਨਹੀਂ ਗਏ। ਗੁਰੂ ਨੂੰ ਪਿਆਸ ਪਾਣੀ ਦੀ ਨਹੀਂ ਲੱਗਦੀ, ਗੁਰੂ ਨੂੰ ਪਿਆਸ ਪ੍ਰੇਮ ਦੀ ਲੱਗਦੀ ਹੈ। ਗੁਰੂ ਨੂੰ ਭੁੱਖ ਪਦਾਰਥਾਂ ਦੀ ਨਹੀਂ ਲੱਗਦੀ, ਗੁਰੂ ਨੂੰ ਭੁੱਖ ਪ੍ਰੇਮ ਦੀ ਲੱਗਦੀ ਹੈ। ਜਦੋਂ ਕੋਈ ਪ੍ਰੇਮ ਨਾਲ ਚੇਤੇ ਕਰੇ, ਫਿਰ ਗੁਰੂ ਨੂੰ ਜਾਣਾ ਪੈਂਦਾ। ਉੱਠ ਕੇ ਕਿਹਾ, ਬੇਟਾ ਜਲ ਛਕਾਓ। ਪਾਣੀ ਪੀਤਾ ਉਹਨਾਂ ਦੇ ਹੱਥੋਂ। ਫਿਰ ਮਹਾਰਾਜ ਨੇ ਉਹਨਾਂ ਦੋਵਾਂ ਨੂੰ ਛਕਾਇਆ। ਫਿਰ ਹਜ਼ੂਰ ਨੇ ਵੱਢੀ ਹੋਈ ਇੱਕ ਲੱਕੜ ਚੁੱਕ ਕੇ ਕਿਹਾ, ਬੇਟਾ ਆਹ ਲਓ ਲੱਕੜ ਲੈ ਜਾਓ, ਸੂਰਜ ਡੁੱਬਣ ਤੱਕ ਜਿੱਥੇ ਲਿਜਾ ਕੇ ਗੱਡ ਦਿਓਗੇ ਨਾ ਦੋਵੇਂ ਪਿਓ ਪੁੱਤ, ਉੱਥੋਂ ਤੱਕ ਤੁਹਾਡਾ ਰਾਜ ਹੋਣਾ। ਇਹ ਮੋੜੀ ਗੱਡ ਦਿਓ ਜਿੱਥੇ, ਉੱਥੋਂ ਤੱਕ ਤੁਹਾਡਾ ਰਾਜ ਵਧੇਗਾ। ਤਾਂ ਉਹ ਕਿੰਨਾ ਜਾਗਿਆ ਹੋਇਆ ਬੱਚਾ ਹੋਏਗਾ। ਪ੍ਰੇਮ ਵਿੱਚ ਮਨੁੱਖੀ ਮਨ ਜਾਗਦਾ, ਮੋਹ ਵਿੱਚ।